ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਖਟਿਆਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਵੀਰ ਕੋਲ ਟੌਪ ਦੇ ਪਸ਼ੂ ਆ, ਚੰਗੀ ਬਰੀਡ ਵਾਲੇ, ਦੁੱਧ ਵਾਲੇ ਪਸ਼ੂ ਆ ਸਾਰੇ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਵੀਰ ਜੀ, ਲੈਨੇ ਵੀਰ ਕੋਲ ਸਾਰੀ ਜਾਣਕਾਰੀ। ਚੱਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ।
ਚਲੋ ਵੀਰ ਜੀ, ਕਿਰਪਾ ਹੀ ਚਾਹੀਦੀ ਜੀ ਮਾਲਕ ਦੀ। ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ, ਨਾਮ ਆਪਣਾ ਉੱਤਮ ਸਿੰਘ ਜੇ।
ਹਾਂਜੀ।
ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ।
ਠੀਕ ਹੈ ਜੀ।
ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਹਾਂਜੀ।
ਫੋਨ ਨੰਬਰ 98554 76701 ਜੇ ਵੀਰ ਜੀ। ਦੂਸਰਾ ਨੰਬਰ ਇੱਕ ਹੋਰ ਜੇ, 98142 56054। ਤੇ ਆਪਣਾ ਪਿੰਡ ਹੈਗਾ ਜੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ, ਅੱਡਾ ਤਲਵੰਡੀ ਰਾਮਾ ਤੇ ਨਾਲ ਹੀ ਕਠਿਆਲਾ ਪਿੰਡ ਜੇ।
ਠੀਕ ਹੈ ਵੀਰ ਜੀ, ਅੱਜ ਫਿਰ ਮਹਾਰਾਜ ਦੀ ਮਿਹਰ ਨਾਲ ਲਾਈਨਾਂ ਹੀ ਲਾਈਆਂ। ਹਾਂਜੀ।
ਲਾਈਨਾਂ ਵੀਰ ਜੀ ਲੱਗੀਆਂ ਜੇ, ਆਪਣੇ ਕੋਲ ਟੌਪ ਤੋਂ ਟੌਪ ਛੇ ਪੰਜ ਝੋਟੀਆਂ ਜੇ ਤੇ ਇੱਕ ਗਾਂ ਜੇ।
ਇੱਕ ਗਾਂ, ਚੰਗੀਆਂ ਟੌਪ ਦੀਆਂ ਦੁੱਧ ਵਾਲੀਆਂ ਬਰੀਡ ਵਾਲੀਆਂ ਝੋਟੀਆਂ।
ਇੱਕ ਝੋਟੀ ਸੂਣ ਵਾਲੀ ਜੇ, ਬਾਕੀ ਚਾਰੇ, ਇਹ ਦੋ ਸੂਣ ਵਾਲੀਆਂ, ਤਿੰਨ ਸੂਈਆਂ ਸਵਾਈਆਂ ਜੇ।
ਠੀਕ ਹੈ ਵੀਰੇ, ਠੀਕ ਹੈ। ਕਰੀਏ ਸ਼ੁਰੂ ਫਿਰ ਵੀਰ ਜੀ?
ਕਰੀਏ ਵੀਰ ਜੀ ਸ਼ੁਰੂ ਆਪਾਂ।
ਹਾਂ ਵੀਰ ਜੀ, ਚੰਗਾ ਨਗੀਨਾ ਲਿਆਂਦਾ ਟੌਪ ਦਾ।
ਨਗੀਨਾ ਵੀ ਜੇ, ਰਾਤੀ ਝੋਟੀ ਸੂਈ ਜੇ, ਭਲਾਂ ਜੇ ਝੋਟੀ ਜੇ, ਦੂਜਾ ਸੂਆ ਜੇ ਝੋਟੀ ਦਾ।
ਦੁੱਧ ਦਾ ਤਾਂ ਐਂ ਸਿੰਗੀ ਵੇਖੋ, ਬਿਲਕੁਲ ਕੋਕੇ ਹੀ ਜੜੇ ਕੋਕੇ।
ਰਾਤੀ ਸੂਈ, ਜੇਰ ਜਰਾ ਵਧੀਆ ਪਾਤੀ ਆ।
ਠੀਕ ਹੈ ਵੀਰੇ, ਕੱਟਾ ਆ ਗਿਆ ਮਗਰ ਨਾ।
ਕੱਟਾ ਜੇ ਮਗਰ, ਹਾਂਜੀ।
ਤਾਜ਼ਾ ਹੀ ਨਾੜੂ।
ਵੇਖੋ ਕੁਆਲਿਟੀ ਚੰਗੀ ਵਧੀਆ।
ਫੁੱਲ ਕੱਦ ਆ, ਫੁੱਲ ਕੱਦ ਵਜਨ ਜਿਹਨੂੰ ਕਹਿੰਦੇ, ਟੌਪ ਦੀ ਆ।
ਖੋਲ ਕੇ ਵਿਖਾਈਏ?
ਹਾਂਜੀ, ਵਿਖਾਈਏ, ਵਿਖਾਈਏ ਵੀਰ ਜੀ, ਵਿਖਾਈਏ ਖੋਲ ਕੇ।
ਇੱਕ ਵਾਰੀ ਵੀਰ ਆਪਣੀ ਤਸੱਲੀ ਨਿਗਾਹ ਥਾਣੀ ਨਿਗਾਹ।
ਬਿਲਕੁਲ, ਬਿਲਕੁਲ।
ਤੇ ਬਾਕੀ ਆਪਣੇ ਰੇਟ ਸਾਰੇ ਛੋਟੇ ਵੱਡੇ ਮਿਕਸ ਨੇ ਆਪਣੇ।
ਠੀਕ ਹੈ ਵੀਰ ਜੀ। ਜੇ ਪਸ਼ੂ ਚੰਗਾ ਤੇ ਰੇਟ ਵੀ ਬਿਲਕੁਲ ਨਾਰਮਲ ਹੀ ਆ।
ਨਾਰਮਲ ਹੀ ਆ ਜੀ।
ਠੀਕ। ਵੇਖੋ ਵੀਰ ਜੀ ਝੋਟੀ ਚੰਗੀ ਟੌਪ ਦੀ, ਥਣ ਥੁਣ ਬੜਾ ਟੌਪ ਦਾ ਲੱਗਾ ਨਾ ਜੀ। ਨੋਕ ਵਾਲਾ ਥਣ, ਅਸਲ ਚਵਾਈ ਵਾਲਾ ਥਣ ਆ। ਵੇਖੋ ਵੀਰੇ ਝੋਟੀ ਸ਼ਾਹ ਕਾਲੀ ਆ।
ਇੱਕ ਵਾਰੀ ਫੇਰ ਆ ਕੇ ਤੁਹਾਨੂੰ ਲੂ ਕੇ ਵਿਖਾ ਦਿਓ। ਕਈ ਵੀਰ ਕਈ ਵੀਰ ਸੋਚਦੇ ਫਿਰ ਫੁਲਕਾਰੀ ਨਾਲ ਢੱਕੀਆਂ।
ਇੱਧਰ ਕਰਿਓ ਵੀਰ ਜੀ, ਫੋਟੋ ਖਿੱਚੀ ਇੱਕ। ਨਾ ਨਾ, ਕੋਈ ਚੱਕਰ ਹੀ ਨਹੀਂ ਤੇ ਵੇਖ ਲੈ।
ਆ ਦੇਖ।
ਓਕੇ ਰਿਪੋਰਟ। ਇੱਧਰ ਬੁੱਗਾ ਕਰਿਓ ਇਹਦਾ।
ਆ ਲੈ ਵੇਖ ਜੀ, ਵਿਖਾ ਦਿਓ।
ਵੇਖੋ ਵੀਰ ਜੀ, ਹਾਂ, ਟੌਪ ਦੀ ਆ।
ਵੇਖੋ ਝੋਟੀ। ਆਇਆ ਕਰੋ।
ਵੇਖੋ ਵੀਰ ਜੀ ਝੋਟੀ। ਦੁੱਧ ਦੱਧ ਵੀਰ ਜੀ ਚੰਗਾ ਚਵਾਈ ਜਾਊ ਨਾ ਜੀ?
ਵੀਰ ਜੀ, ਪਹਿਲੇ ਸੂਏ ਰਿਕਾਰਡ ਦਾ ਦੁੱਧ ਇਹਨੇ ਕੱਢਿਆ 14 ਲੀਟਰ।
ਠੀਕ ਆ ਜੀ।
ਐਤਕੀ ਤੁਹਾਨੂੰ ਪਤਾ ਹੁਣ ਮੌਸਮ ਗਾਂਹ ਗਾਂਹ ਚੱਲਣ ਡਿਆ, ਦੁੱਧ ਵਾਲਾ ਮੌਸਮ ਆ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਮੌਸਮ ਹੁਣ ਠੰਡ ਵਾਲਾ ਆ ਗਿਆ।
ਬਿਲਕੁਲ, ਬਿਲਕੁਲ, ਦੁੱਧ ਵਾਲਾ।
ਬਾਕੀ ਝੋਟੀ ਥੋੜੀ ਜਿਹੀ ਲੱਪੇ ਜੇ, ਤੁਹਾਨੂੰ ਪਤਾ ਤਾਜ਼ਾ ਸੂਆ ਡੰਗਰ, ਹਾਂਜੀ, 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 ਪੱਠੇ ਘੱਟ ਚੁੱਕਦਾ ਆ। ਬਾਕੀ ਥੱਲਿਓਂ ਤਿਆਰ ਚੰਗੀ ਹੋਣ ਡਈ ਝੋਟੀ।
ਚੰਗੀ ਤਿਆਰ ਬਣੂਗੀ ਵੀ ਥੱਲਿਓਂ ਚੰਗੀ।
ਬਣੇਗੀ, ਦੁੱਧ ਐਤਕੀ 16 ਲੀਟਰ ਭਰੇਗੀ ਨਾਰਮਲ ਹੀ।
ਠੀਕ ਆ ਜੀ, ਠੀਕ ਆ।
ਤੇ ਬਾਕੀ ਜੇ ਕੋਈ ਵੀਰ ਵਾ ਸਾਂਭ ਵਾਲਾ ਲੈ ਗਿਆ ਤੇ ਵੱਧ ਵੀ ਭਰ ਸਕਦਾ ਹੈ। ਕਿਉਂਕਿ ਗਾਂਹ ਗਾਂਹ ਹੁਣ ਖਾਏ ਦਾ ਤੇ ਪਾਏ ਦਾ ਦੁੱਧ ਆ।
ਖਾ, ਬਿਲਕੁਲ ਵੀਰ ਜੀ, ਭਾਵੇਂ ਮੈਂਹ 2 ਲੱਖ ਵਾਲੀ ਲਿਆਓ, ਭਾਵੇਂ 4 ਲੱਖ ਵਾਲੀ, ਸੇਵਾ ਦਾ ਦੁੱਧ ਆ।
ਸੇਵਾ ਦਾ, ਸੇਵਾ ਦਾ। ਬਾਕੀ ਦੁੱਧ ਕੱਢੇਗੀ ਮੈਂਹ ਖਾ ਕੇ ਪੀ ਕੇ, ਕੋਈ ਦੱਸੇਗੀ ਆਪਣਾ ਆਪ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਵੀਰੇ, ਠੀਕ ਹੈ ਜੀ।
ਬਾਕੀ ਵੀਰ ਜੀ, ਇਹਦਾ ਰੇਟ ਫਿਰ?
ਵੀਰ ਜੀ ਵੇਖੋ, ਜਿੱਦਾਂ ਦੀ ਝੋਟੀ ਆ। ਹਾਂਜੀ। ਰੇਟ ਕਰਨ ਨੂੰ ਭਾਵੇਂ ਤਾਂ ਆਪਾਂ 1.5 ਲੱਖ ਕਰ ਲਈਏ, 1.45 ਕਰ ਲਈਏ।
ਹਾਂਜੀ, ਹਾਂਜੀ, ਹਾਂਜੀ।
ਪਰ ਆਪਾਂ ਰੇਟ ਨਹੀਂ ਕਰਨੇ ਅੱਜ।
ਆਪਾਂ ਗਾਹਕ ਹੀ ਜੋੜਨੇ ਆ।
ਪਹਿਲੇ ਫੋਨ ਤੇ ਜਾਣ ਝੋਟੀਆਂ ਜਿਹੜੀਆਂ।
ਠੀਕ ਆ ਜੀ।
ਇਹ 1.20 ਦੀ ਦੇ ਦਾਂਗੇ ਵੀਰ ਜੀ।
ਅੱਛਾ, 1.20 ਦੀ।
1.20 ਦੀ।
ਕਰ ਦਈਏ ਮਾਣ ਤਾਣ ਥੋੜਾ ਬਹੁਤਾ।
ਮਾਣ ਤਾਣ ਥੋੜਾ ਬਹੁਤਾ ਵੀ ਪੂਰਾ ਕਰਾਂਗੇ ਹਰ ਕਿਸੇ ਵੀਰ ਦਾ।
ਚਲੋ ਠੀਕ ਆ ਜੀ।
ਹੁਣ ਵੀ ਕਰ ਦਿੰਦੇ ਆ, ਇਹ ਨਹੀਂ ਵੀ ਕੋਈ ਆਖੇ ਫਿਰ ਬਾਅਦ ਚ ਕਰਨ, 5000 ਹੀ ਹੋਰ ਛੱਡ ਦਾਂਗੇ ਵੀਰ ਜੀ।
5000 ਹੀ? 1.15 ਦੀ?
1.15 ਦੀ ਕਰ ਦਈਏ, ਹੋਰ ਗੁੰਜਾਇਸ਼?
ਨਹੀਂ, ਨਹੀਂ, ਠੀਕ ਹੈ ਜੀ। ਬਾਕੀ ਚਲੋ ਫੋਨ ਫਾਨ ਲਾਏ ਕਰ ਦਈਏ ਕਿ ਕਰ ਦਈਏ?
ਵੀਰ ਨਾਲ ਧੱਕਾ ਨਹੀਂ।
ਪਹਿਲੀ ਵੀਡੀਓ।
ਝੋਟੀ 1.20, 25 ਜਿੱਥੇ ਮਰਜ਼ੀ ਹੋਵੇ, 1.10 ਦੀ ਝੋਟੀ ਦੇ
ਲਓ ਜੀ, 1.10 ਦੀ ਝੋਟੀ।
ਫੋਨ ਲਾਵੇ ਹੋਰ।
ਥੱਲੇ ਮੈਦਾਨ ਹੀ ਲਾਈ ਫਿਰਨ ਡਈ ਕਰਮ ਵਾਲੀ। ਸਹੀ ਗੱਲ।
ਦੇਖੋ ਝੋਟੀ ਕਿੰਨਾ ਤਿਆਰ।
ਚੰਗੀ ਵੀਰੇ, ਚੰਗੀ।
ਇਹ ਅਸਲ ਝੋਟੀ 1.45 ਦੀ, 1.5 ਦੀ ਮੰਡੀ 'ਚ ਵੀ ਵਿਕਦੀ ਆ।
ਵਿਕਦੀ, ਵਿਕਦੀ ਵੀਰ।
ਆਪਾਂ ਛੱਡ ਕੇ ਯਾਰ ਕਿਸੇ ਵੀਰ ਨੂੰ ਦੇਣੀ ਆ।
ਠੀਕ ਆ ਜੀ।
ਆ ਦੂਜਾ ਵੇਖੋ ਢਿੱਲਾਂ ਝੋਟੀ ਦੀਆਂ।
ਆ ਗਈ ਗੱਭਣ। ਫੇਰ ਵੀਰ ਜੀ ਫੁੱਟਬਾਲ ਵਾਂਗੂ ਪਿੱਛੇ ਨੂੰ ਬਣੂਗੀ।
ਆ ਵੇਖੋ, ਤੋਰ ਕੇ ਹੋਣੇ ਆ।
ਲਿਆਂਦੇ ਨਗੀਨਾ ਹੀ ਆ ਵੀਰ ਨੇ ਅੱਜ ਕੱਢ ਕੱਢ ਕੇ, ਸਿੰਗੀ ਸੁੰਗੀ ਵੇਖੋ।
ਵੇਖੋ ਤੁਸੀਂ।
ਠੀਕ ਆ ਜੀ, ਠੀਕ ਆ।
ਦੂਜਾ ਸੂਆ ਝੋਟੀ ਦਾ।
ਬਿਲਕੁਲ ਜੀ, ਬਿਲਕੁਲ।
ਦੇਖੋ।
ਵੇਖੋ ਵੀਰੇ। ਇਹ ਵੀ ਚੰਗਾ ਦੁੱਧ ਦਾ ਚਵਾਈ ਆ ਨਾ ਵੀਰੇ।
ਢਿੱਲਾਂ ਬਹੁਤ ਜੇ ਵੀਰ ਜੀ ਦੀਆਂ ਝੋਟੀ ਦੀਆਂ, ਜੇ ਤਿਆਰ ਹੋਣ ਡਈ ਆ ਸੂਣ ਤੇ, ਵੇਖੋ, ਆ ਵੇਖੋ।
ਸਹੀ।
ਅਜੇ 5 ਦਿਨ ਲਾ ਜੇ, ਹਫਤਾ ਲਾ ਜੇ।
ਨਜ਼ਾਰੇ ਬੰਨ੍ਹਣ ਵਾਲੀਆਂ ਝੋਟੀਆਂ ਵਾ।
ਝੋਟੀ ਟੌਪ ਕਲਾਸ ਆ।
ਫਿਰ ਜਿਹੜਾ ਵੀਰ ਲੈ ਜਾਊਗਾ ਤੇ ਇਹਦੇ ਜੋੜਾ ਹੀ ਕੋਈ ਲੈ ਜਾਏ ਤੇ ਯਾਦ ਹੀ ਕਰੂਗਾ। ਚਾਰ ਚਾਰ ਸੂਏ ਪੀ ਕੇ ਫੇਰ ਉਦਾਂ ਦੀਆਂ।
ਫੇਰ ਜੀ ਫੇਰ ਪੈਸੇ ਵੱਟ ਲਏ ਜਦੋਂ ਮਰਜ਼ੀ ਵੇਖੋ।
ਹਾਂਜੀ, ਹਾਂਜੀ, ਹਾਂਜੀ।
ਨਵੇਂ ਡੰਗਰ ਤੋਂ ਤੇ ਗਾਂਹ ਵਾਧਾ ਹੀ ਵਾਧਾ।
ਵਾਧਾ, ਵਾਧਾ ਭਾਜੀ, ਵਾਧਾ। ਨਾਲੇ ਦੁੱਧ ਵਾਲੀਆਂ ਝੋਟੀਆਂ। ਇਹਦਾ ਫਿਰ ਰੇਟ ਵੀਰ ਜੀ ਜਾਇਜ਼ ਜਿਹਾ ਹੀ।
ਵੀਰ ਜੀ, ਆਪਾਂ ਰੇਟ ਨਹੀਂ ਕਰਨੇ, ਦੇਣ ਵਾਲੀਆਂ ਰੇਟ ਕਰਨਾ ਭਾਵੇਂ ਇਹਦਾ ਵੀ ਲੱਖ ਕਰ ਲਈਏ, 1.10 ਕਰ ਲਈਏ, ਪਰ ਨਹੀਂ।
ਦੇਣ ਵਾਲੀਆਂ ਗੱਲਾਂ ਕਰਨੀਆਂ।
ਹਾਂਜੀ। ਆਪਾਂ ਉਹ ਕੰਮ ਨਹੀਂ ਕਰਨਾ, ਇਹ ਦੇ ਦੇਣੀਆਂ ਨੇ ਝੋਟੀਆਂ।
ਕਿੰਨੇ ਦੀ ਭਾਜੀ?
ਇਹ 95,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਕਰ ਦਈਏ ਮਾਣ ਤਾਣ ਥੋੜਾ ਬਹੁਤਾ।
ਪੰਜ ਹੀ ਹੋਰ ਡਾ ਦਾਂਗੇ, 90 ਦੀ ਦੇ ਦਾਂਗੇ।
ਲਓ ਜੀ, 90 ਦੀ?
ਨਹੀਂ, 90 ਦੀ ਨਹੀਂ ਹੈ, 90 ਦੀ ਆ।
ਹੈਗੀ, ਹੱਕ ਰੱਖਦੀ ਆ।
ਆਪਣਾ ਰੇਟ ਜਿਹੜਾ ਸਾਰੇ ਅੱਡਿਆਂ ਨਾਲ ਕੋਈ 10-20 ਹਜ਼ਾਰ ਡਾਊਨ ਹੀ ਹੋਏਗਾ, 85,000 ਦੀ ਝੋਟੀ ਵੀਰ ਜੀ ਦੇ ਦਾਂਗੇ।
ਅੱਛਾ, 85,000 ਦੀ ਸਿਰਫ ਹੀ। ਲਓ ਜੀ, 85,000 ਦੀ, ਥੱਲੇ ਮੈਦਾਨ ਹੀ ਲਾਊਗੀ ਅਜੇ ਤੇ ਕਰਮ।
ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਣ ਤਾਣ।
ਚਲੋ ਠੀਕ ਆ ਵੀਰੇ, ਠੀਕ ਆ ਜੀ, ਠੀਕ ਆ। ਵੇਖੋ ਵੀਰ ਜੀ ਝੋਟੀ, ਚੰਗੀਆਂ ਝੋਟੀਆਂ ਵੀਰ ਕੋਲ। ਬਾਕੀ ਵੀਰ ਜੀ ਕੋਈ ਭੈਣ ਭਰਾ ਫੋਨ ਲਾਏ, ਹੋਰ ਕਰ ਦੇਣਗੇ ਮਾਣ ਤਾਣ, ਹਨਾ ਵੀਰੇ?
ਖੁੱਲਾ ਫੋਨ ਜ਼ਰੂਰ ਕੋਈ ਵੀਰ ਕਰੇ।
ਠੀਕ ਆ ਜੀ, ਠੀਕ ਆ। ਖੁੱਲਾ ਮਾਣ ਤਾਣ ਹੋਊਗਾ।
ਆ ਤੀਜੇ ਨੰਬਰ ਤੇ ਝੋਟੀ ਆ ਗਈ ਜੇ, ਇਹ ਵੀ ਕੋਈ ਹਫਤਾ ਲੈ ਜੇ, ਪੰਜ।
ਅੱਛਾ ਜੀ, ਇਹ ਵੀ ਗੱਭਣ।
ਮਗਰੋਂ ਹੀ ਚਾਰੇ ਥਣ ਲੱਭਣਗੇ ਪਿੱਛੇ
ਹਾਂ, ਇਹ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਨੀ ਵੀ ਸਾਈਡ ਤੋਂ, ਮਗਰੋਂ ਹੀ ਚਾਰੇ ਥਣ ਦੇਣਗੇ, ਕੱਲਾ ਕੱਲਾ ਥਣ। ਪੀੜ੍ਹੀ ਤੇ ਪਾਣ ਵਰਗਾ ਲੱਗਾ।
ਇਹ ਵੀ ਥਣ ਕੱਢੂਗੀ ਐ ਚੰਗਾ।
ਥਣ ਪੂਰਾ ਕਮਾਲ ਗੋਲ ਦੋਹਰਾ।
ਸੁੰਬਾ ਹੀ ਸੁੰਬਾ ਹੀ ਇਹ ਵੀ ਕੱਢੂ।
ਵੇਖੋ ਤੋਰਾ ਵੇਖੋ, ਪਲ ਜੋੜ ਝੋਟੀ ਦਾ ਪੂਰਾ।
ਸਹੀ। ਸਾਂਭੀ ਕਿੰਨੇ ਚੰਗੀ ਆ ਨਾ।
ਸਾਂਭੀ ਰੀਝ ਨਾਲ ਵੀਰ ਜੀ।
ਦੇਖੋ ਵੀਰ ਜੀ ਝੋਟੀ ਸ਼ਾਹ ਕਾਲੀ ਆ ਵੀਰ ਜੀ, ਇਹਦੇ ਪੂਛ ਤੇ ਵੀ ਨਹੀਂ ਇੱਕ ਵਾਲ ਚਿੱਟਾ ਨਾ ਇਹ।
ਨਾ ਜੀ ਨਾ ਜੀ।
ਚੰਗੀਆਂ ਝੋਟੀਆਂ ਵੀਰ ਜੀ। ਆ ਜਾ ਵੀਰੇ, ਲੈ ਆਓ। ਦਿਨ ਲੈ ਜੂ ਵੀਰੇ ਅਜੇ, ਹਨਾ?
ਅਜੇ ਟਾਈਮ ਹਫ਼ਤਾ ਕੱਢੇ ਦੀ ਝੋਟੀ ਬਣੇਗੀ, ਤਿਆਰ ਹੋਣ ਲਈ ਥੋੜੀ ਚੰਗੀ।
ਹਾਂਜੀ, ਹਾਂਜੀ। ਇਹ ਵੀ ਫਿਰ ਉੱਡਦੀਆਂ ਵਾਲਾ ਹੀ ਰੇਟ?
ਉੱਡਦੀਆਂ ਉੱਡਦੀਆਂ ਵਾਲੇ ਵੀਰ ਜੀ, ਝੋਟੀਆਂ ਵੱਡੀਆਂ ਪਲੀਆਂ ਜੁੜੀਆਂ, ਪਰ ਰੇਟ ਆਪਣੇ ਛੋਟੇ ਨਾਰਮਲ ਹੀ ਹੋਣਗੇ।
ਠੀਕ ਹੈ।
ਬਾਕੀ ਵੇਖੋ ਠੰਡੀਆਂ ਧੀਰੀਆਂ ਝੋਟੀਆਂ।
ਠੰਡੀਆਂ ਧੀਰੀਆਂ, ਨਜ਼ਾਰੇ ਵਾਲੀਆਂ।
ਵੀਰ ਜੀ, ਮੁੱਲ ਕਰਾਉਂਗੇ ਤਾਂ ਭਾਵੇਂ 90 95 ਕਰਾ ਲਓ। ਹਾਂਜੀ। 80,000 ਦੀ ਦੇ ਦਈਏ ਵੀਰ ਜੀ ਝੋਟੀ।
ਕਰ ਦਈਏ ਮਾਣ ਤਾਣ।
5000 ਹੋਰ ਉਡਾ ਦੋ, 75 ਦੀ ਦੇ ਦਾਂਗੇ।
ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ, ਕਰ ਦਿਓ। ਵੇਖੋ ਵੀਰ ਜੀ, ਵੀਰੇ ਦਾ ਰੇਟ ਬਿਲਕੁਲ ਜਾਇਜ਼ ਆ, ਛੋਟੇ ਜਿਹੇ ਮੁੱਲ ਆ, 75 ਦੀ।
ਸਾਫ ਸੁਥਰੀਆਂ, ਨਵੇਂ ਡੰਗਰ ਨੇ।
ਹਾਂਜੀ, ਨਵੇਂ ਡੰਗਰ।
ਇਹ ਨਹੀਂ ਵੀ ਉਂਗਲ ਕਰੇਗਾ ਝੋਟੀਆਂ ਲੈ ਇਹੋ ਜਿਹੀ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਗਾੜੀ ਆ ਗਈ, ਚੰਗਾ ਇਹਦਾ ਟੈਂਕੀ ਆ ਤੇ।
ਇਹ ਵੀ 4 ਨੰਬਰ ਤੇ ਝੋਟੀ ਵੇਖੋ, ਦੂਜਾ ਸੂਆ ਤੇ ਪਲੀ ਜੁੜੀ।
ਵੀਰ ਜੀ, ਇਹਦੇ ਸਾਂਭੀ ਵਾਰੇ ਵਾਰੇ ਜਿਹੜੇ ਜਿੰਨੇ ਸਾਂਭੀ ਆ ਇਹਦੇ।
ਹਾਥੀ ਦਾ ਬੱਚਾ ਜਿਹਨੂੰ ਕਹਿੰਦੇ ਆ ਨਾ, ਕੱਲਾ ਕੱਲਾ ਥਣ ਝੋਟੀ ਦਾ ਲੱਗਾ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਇਹ ਵੀਰ ਜੀ ਕਿੰਨੇ ਦਿਨ ਸੂਈ?
ਇਹ ਵੀ ਅੱਜ ਤੀਜਾ ਦਿਨ ਜੇ ਝੋਟੀ ਨੂੰ, ਕੱਚਾ ਦੁੱਧ ਆ ਜੇ ਬਿਲਕੁਲ।
ਕੱਚਾ ਦੁੱਧ ਬੋਲੇ ਦੇ ਆ ਜੀ।
ਹਾਂਜੀ।
ਲੈ ਜਾਓ ਵੀਰੇ। ਇਹ ਵੀ ਦੁੱਧ ਚੰਗਾ ਚਵਾਈ ਜਾਊ ਨਾ ਵੀਰੇ।
ਹਾਂ, ਦੁੱਧ ਤੇ ਛੱਡੇਗੀ ਜੀ ਝੋਟੀ।
ਨਜ਼ਾਰੇ ਬੰਨੂ ਨਜ਼ਾਰੇ।
ਬਾਕੀ ਇਹ ਤੇ ਬਿਲਕੁਲ ਤਾਜ਼ੀ ਸੂਈ ਹੈ ਝੋਟੀ, ਬੱਚੇ ਦਾ ਤਾਂ ਹੀ ਕਰਦੀ ਆ।
ਵੇਖੋ ਧਿਆਨ ਨਾਲ, ਧਿਆਨ ਨਾਲ। ਬੱਚੇ ਦਾ ਕਰਦੀ ਆ ਨਾ ਇਹ।
ਹਾਂਜੀ, ਤਾਜ਼ੀ ਸੂਈ ਹੈ ਨਾ।
ਹਾਂਜੀ, ਹਾਂਜੀ। ਵੇਖੋ ਵੀਰ ਜੀ, ਝੋਟੀ ਚੰਗੀ ਪਲੀ ਜੁੜੀ ਆ।
ਵੇਖੋ ਲਾ ਕੇ ਫੁਲਕਾਰੀ।
ਦੇਸੀ ਘਿਓ ਖਵਾਇਆ ਕਿਸੇ ਨੇ ਤੇ।
ਹਾਂਜੀ, ਹਾਂਜੀ, ਵੇਖੋ ਸਾਂਭ ਕੀਤੀ ਆ। ਸਾਂਭ ਥਣ ਵੀ ਵਿਖਾਓ, ਕੱਲਾ ਕੱਲਾ ਥਣ ਲੱਗਾ ਝੋਟੀ ਦਾ।
ਸਹੀ ਗੱਲ ਆ ਵੀਰੇ, ਸਹੀ ਗੱਲ। ਇਹਦਾ ਫਿਰ ਰੇਟ ਵੀਰੇ?
ਵੀਰ ਜੀ, ਰੇਟ ਤਾਂ ਆਪਾਂ ਇਹਦਾ ਵੀ ਲੱਖ ਮੰਗ ਛੱਡੀਏ, ਹਾਂਜੀ। 90 ਮੰਗ ਛੱਡੀਏ, ਉਹ ਕੰਮ ਨਹੀਂ ਕਰਨਾ, ਦੇਣੀਆਂ ਝੋਟੀਆਂ।
ਕਿੰਨੇ ਦੀ ਭਾਜੀ?
85,000 ਦੀ ਝੋਟੀ ਦੇ ਦਾਂਗੇ।
ਕਰ ਦਈਏ ਮਾਣ ਤਾਣ ਥੋੜਾ।
2000 ਹੋਰ ਛੱਡ ਦਾਂਗੇ।
ਚਲੋ ਕੋਈ ਫੋਨ ਲਾਏ ਫੇਰ।
ਪੂਰਾ ਪੂਰੀ ਚੱਲਣ ਤੋਂ 80,000 ਦੀ।
ਲਓ ਜੀ, 80,000 ਦੀ ਲੁੱਟ ਲਓ ਮੇਲਾ।
ਕੋਈ ਫੋਨ ਲਾਵੇ, ਹੋਰ ਵੀ ਮਾਣ ਤਾਣ ਕਰਾਂਗੇ, ਪਲੀ ਜੁੜੀ ਝੋਟੀ ਆ, ਵੇਖੋ।
ਇਹ ਤੇ ਅੱਜ ਵੀਰ ਜੀ ਉਹ ਗੱਲ ਹੋ ਗਈ, ਜਿਹੜਾ ਰਹਿ ਗਿਆ ਤੇ ਰਹਿ ਗਿਆ।
ਮੇਲਾ ਹੀ ਇਹ।
ਸਹੀ ਗੱਲ ਆ।
ਇੱਧਰ ਨਾ ਥੋੜਾ ਕਰਮ ਵਾਲੀਏ, ਡਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੈਮਰੇ ਡਰਦੀ ਆ। ਬਾਕੀ ਵੀਰ ਜੀ, ਜਿਹੜੇ ਵੀਰਾਂ ਨੂੰ ਪਰਖ ਪਤਾ ਲੱਗ ਹੀ ਜਾਣਾ। ਠੀਕ ਹੈ ਵੀਰੇ। ਕੋਈ ਨਹੀਂ, ਕੋਈ ਨਹੀਂ। ਗਾੜੀ ਵੀਰ ਜੀ ਆ ਗਈ।
ਇਹ ਆ ਗਈ ਜੇ ਪੰਜਵੇਂ ਨੰਬਰ ਤੇ ਝੋਟੀ, ਇਹਨੂੰ ਸੂਈ ਨੂੰ 10 ਦਿਨ ਹੋਇਆ ਜੇ, ਮਗਰ ਕੱਟਾ ਜਿਹਾ।
ਆਹ ਕੱਟਾ ਮਗਰ ਹਨਾ ਜੀ? ਠੀਕ ਹੈ ਜੀ।
ਖੋਲ ਕੇ ਵਿਖਾਈਏ ਇੱਕ ਮਿੰਟ।
ਵੇਖੋ ਵੀਰ ਜੀ ਝੋਟੀ। ਵੀਰੇ, ਇਹ ਸੂਈ ਹੈ ਨਾ?
ਹਾਂਜੀ, ਸੂਈ ਆ, ਮਗਰ ਕੱਟਾ ਜੀ।
ਠੀਕ ਹੈ ਜੀ। ਇਹ ਵੀ ਚੰਗੀ ਸਿੰਗਲ ਹੱਡੀ ਦੀ ਝੋਟੀ ਆ ਗਈ, ਇਹ ਵੀ ਦੁੱਧ ਦਾ ਚੰਗਾ ਚਵਾਈ
ਦੁੱਧ ਵਾਲੀ ਵੇਖੋ ਨਾ, ਕਾਲੀ ਚਮਕ ਵਾਲਾ ਰੰਗ ਹੈ ਝੋਟੀ ਦਾ।
ਚਮਕ ਬੜੀ ਹੈ ਜੀ।
ਵਾਹ।
ਵੀਰ ਜੀ, ਰੇਟ ਵੀਰ ਨੇ ਬਿਲਕੁਲ ਹੀ ਜਾਇਜ਼ ਨਾਰਮਲ ਜਿਹਾ ਕੀਤਾ।
ਵੇਖੋ ਵੱਡੀ ਝੋਟੀ ਆ, ਵੇਖੋ ਵਿਖਾ ਕੇ ਨਾ ਕੋਈ ਸਮਝੇ ਫੁਲਕਾਰੀਆਂ ਪਾਈਆਂ, ਹਰੇ ਲਿੱਸੀ ਆ ਪਲੀ ਜਿਹੜੀ, ਝੋਟੀ ਦਾ ਕੱਲਾ ਕੱਲਾ ਥਣ ਲੱਗਾ ਜੀ।
ਸਹੀ ਗੱਲ ਆ ਵੀਰੇ।
ਦੁੱਧ ਇਸ ਟਾਈਮ ਤੇ ਕੋਈ 9 ਲਾ ਲੇ, ਕਹਿਣ ਨੂੰ ਭਾਵੇਂ 10 ਦਾ, 8 ਲੀਟਰ ਪੱਕਾ ਦੁੱਧ ਦੇ ਚਾਰ ਗਰੰਟੀ ਵਾਲਾ ਜੀ।
ਠੀਕ ਹੈ।
ਬਾਕੀ ਝੋਟੀ ਵਧੇਗੀ, ਦੁੱਧ 11-12 ਲੀਟਰ ਵੀ ਭਰੀ ਜਾਏਗੀ।
ਠੀਕ ਆ ਜੀ। ਇਹਦਾ ਫਿਰ ਰੇਟ ਵੀਰੇ?
ਰੇਟ ਵੀਰ ਜੀ ਕਰਨ ਭਾਵੇਂ ਇਹਦਾ ਵੀ 80 ਕਰ ਲਈਏ, 85 ਕਰ ਲਈਏ, ਪਰ ਨਹੀਂ, 65,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਅੱਛਾ, 65 ਦੀ।
65 ਦੀ ਗਿਫਟ ਹੀ ਹਿਸਾਬ ਨਾਲ ਕੇ।
ਹਾਂਜੀ ਵੀਰੇ, ਰੇਟ ਫਿਰ ਜਾਇਜ਼ ਆ ਨਾ ਜੀ?
ਜਾਇਜ਼ ਰੇਟ ਬਿਲਕੁਲ ਹੀ, ਕੋਈ ਸੂਆ ਚੁੰਘ ਕੇ ਬਿਨਸ਼ਾ ਫੇਰ ਵੇਚ ਲੇ।
ਵਿਸਾਖੀ ਤੇ ਫੇਰ ਓਨੇ ਦੀ ਵਿਕਣੀ।
ਫੇਰ ਓਨੇ ਦੀ ਵੇਚ ਲੇ, ਤੋਕੜ ਗੱਭਣ ਕਰਕੇ ਭਾਵੇਂ ਤੋਕੜ ਵੀ, ਤੇ ਦੁੱਧ ਵੀ ਉਹਨੇ 11-12 ਲੀਟਰ ਹੁਣ ਭਰਨਾ।
ਸਹੀ ਗੱਲ ਆ ਵੀਰੇ, ਸਹੀ ਗੱਲ।
60,000 ਮੁਫਤ ਮੁੱਲ ਦਾ ਰੇਟ।
ਲਓ ਜੀ, 60,000 ਦੀ।
ਕੋਈ ਫੋਨ ਜ਼ਰੂਰ ਲਾਵੇ, ਵੇਖੋ।
ਕੋਈ ਫੋਨ ਲਾਏ ਵੀਰ ਜੀ, ਪਰ ਵੀਰ ਜੀ ਰੇਟ ਬਿਲਕੁਲ ਹੀ ਜਾਇਜ਼ ਵੀਰ ਹੋਣਾਂ ਕੀਤੇ।
ਆ ਹੁਣ ਆ ਗਈ ਛੇਵੇਂ ਤੇ ਵਹਿੜ ਸਾਹੀਵਾਲ ਠੰਡੀ।
ਸਾਹੀਵਾਲ ਅਸਲ ਬਰੀਡ, ਅਸਲ ਸਾਹੀਵਾਲ।
ਵੇਖੋ ਗਾੜ੍ਹਾ ਰੰਗ ਲਾਲ।
ਗਾੜ੍ਹਾ ਲਾਲ ਰੰਗ, ਪਾਲਸ਼ ਪੂਲਸ਼ ਚੰਗੀ ਆ ਜੀ। ਇਹ ਫੁੱਲ ਵੱਡੀ ਆ।
ਫੁੱਲ ਫੁੱਲ ਜੀ।
ਵੀਰ ਜੀ, ਇਹ ਕਿੱਥੋਂ ਲਿਆਂਦੇ ਨਗੀਨੇ ਕੱਢ ਕੇ ਅੱਜ?
ਇਹ ਬੜੀ ਦੂਰੋਂ ਆਏ ਜੀ ਨਗੀਨੇ।
ਠੀਕ ਆ, ਠੀਕ ਆ।
ਇਸ ਵਿਖਾਵਾ ਘੱਟ ਵਿਖਾਉਂਦੀ ਆ, ਬਾਕੀ ਦੁੱਧ 8 ਲੀਟਰ ਪੱਕਾ ਆ ਟਾਈਮ ਜਿਹੜਾ।
ਠੀਕ ਆ ਜੀ, ਆ ਜੀ। ਬਾਕੀ ਵੀਰ ਜੀ, ਦੁੱਧ ਬਰੀਡ ਨੇ ਕੱਢਣਾ ਹੈ ਨਾ ਜੀ?
ਬਰੀਡ ਨੇ, ਬਰੀਡ ਵੇਖੋ। ਬਾਕੀ ਤੁਹਾਨੂੰ ਪਤਾ ਵੀ ਇਹਦਾ ਦੁੱਧ ਜਿਹੜਾ ਫੈਂਡ ਵਾਲਾ।
ਫੈਂਡ ਵਾਲਾ, ਹਾਂਜੀ, ਹਾਂਜੀ, ਹਾਂਜੀ।
ਘਰ 'ਚ ਜਿਹੜਾ ਮਰਜ਼ੀ ਵੀਰ ਕੋਈ ਵਰਤੇ, ਮੱਝਾਂ ਵਾਲਾ ਦੁੱਧ ਇਹਦਾ।
ਹਾਂਜੀ, ਮੱਝਾਂ ਵਾਲਾ ਦੁੱਧ ਆ ਨਾ ਜੀ?
ਹਾਂਜੀ, ਹਾਂਜੀ।
ਇਹ ਸਮਝ ਲਓ ਕਿੰਨੇ ਝੋਟੀ ਲੈ ਲਈ 1.25 ਲੱਖ ਦੀ ਜਾਂ ਗਾਂ ਲੈ ਲਈ।
ਇਹ ਪੈਸੇ ਗਾਈਂ ਦੇ, ਦੁੱਧ ਝੋਟੀਆਂ ਵਾਲਾ।
ਦੁੱਧ ਝੋਟੀਆਂ ਦਾ।
ਹਾਂਜੀ ਵੀਰ ਜੀ।
ਸਹੀ ਗੱਲ ਹੈ।
ਦੱਸੀਏ ਇਹਦਾ ਵੀਰ ਜੀ।
ਇਹਦਾ ਰੇਟ ਫਿਰ ਵੀਰ ਜੀ ਉਹ ਕਰ ਦਈਏ ਜਿਹੜਾ ਉੱਡਦੀਆਂ ਵਾਲਾ ਹੀ।
ਉੱਡਦੀਆਂ ਵਾਲਾ ਹੀ। ਰੇਟ ਕਰ ਜਾਂਦਾ ਜੀ, 40,000 ਦੀ ਵੀਰ ਜੀ ਦੇ ਦਾਂਗੇ।
40,000 ਦੀ?
ਹਾਂਜੀ, ਕਰ ਦਈਏ ਮਾਣ?
ਕਰ ਦਈਏ।
35,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਚਲੋ ਕੋਈ ਫੋਨ ਫਾਨ ਲਾਏ ਕੇ ਕਸਰ।
ਫੋਨ ਨਹੀਂ, ਜੇ ਰੇਟ ਉੱਡਦੀਆਂ ਵਾਲੇ ਕਰਨੇ ਫਿਰ 35 ਨਹੀਂ ਦੇਣੀ।
ਅੱਛਾ।
ਫਿਰ ਉੱਡਦੀਆਂ ਵਾਲੇ 30,000 ਦੀ ਦੇ ਦਾਂਗੇ। ਹੋਰ ਕਰ ਦਈਏ?
ਕਸਰ ਹੈਗੀ ਆ।
28,000 ਦੀ ਦੇ ਦਾਂਗੇ ਵਹਿੜ ਵੇਖੋ।
ਲਓ ਜੀ, 28,000 ਦੀ ਵਹਿੜ, ਫੁੱਲ ਵੱਡੀ ਸੱਜਰ ਸੂਈ, ਮਗਰ ਬੱਚਾ। ਬਾਕੀ ਵੀਰ ਜੀ, ਬਸ ਇਹੋ ਪਸ਼ੂ?
ਬਸ ਇਹੋ ਪਸ਼ੂ ਹੈ ਵੀਰ ਜੀ।
ਬਾਕੀ ਵੀਰ ਜੀ, ਆਹ ਪਸ਼ੂ ਆ ਵੀਰ ਕੋਲ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਟੌਪ ਦੇ ਨਗੀਨੇ ਆ। ਬਾਕੀ ਆਹ ਵੀਰ ਜੀ ਝੋਟੀਆਂ ਦਾ ਜੋੜਾ, ਐ ਬੁਲਬੁਲ ਦੇ ਬੱਚੇ ਆ। ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਉੱਤਮ ਸਿੰਘ ਜੇ।
ਹਾਂਜੀ।
ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ।
ਠੀਕ ਹੈ।
ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701, ਦੂਸਰਾ ਨੰਬਰ ਜੇ 98142 56054 ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।